ਹੋ ਜਾਂਦੀ, ਉੱਥੋਂ ਸਾਰਾ ਦੇਰ ਚੱਕ ਲਿਆਉਂਦੀ, Anandpur Sahib ਚੱਕ ਲਿਆਉਂਦੀ ਪ੍ਰਗਟ ਹੋ ਕੇ, ਸਦੇ ਪਹਾੜ ਚੱਕ ਕੇ ਉਰੇ ਲਿਆਉਂਦੀ। ਉਹ ਕਾਹਦੇ ਉੱਤੇ ਛੱਡਿਆ ਹੀ ਆਪਣਾ ਭਵਨ, Anandpur Sahib ਆ ਜਾਂਦੀ। ਇਹ ਸਭ ਜਿਹੜੇ ਲੋਕ ਨੇ ਨਾ, ਇਹ ਇਹਨਾਂ ਨੂੰ ਖਤਰਾ ਪੈਦਾ ਹੋ ਗਿਆ ਸੀ ਇਸ ਗ੍ਰੰਥ ਤੋਂ ਬਾਅਦ ਵੀ ਉਹ ਗਈ ਸਾਡੀ ਦੇਵੀ ਦੇਵਤੇ। ਇਹ ਤਾਂ ਫਿਰ ਜਦ ਹੀ ਬੰਦਾ ਬਾਹਰ ਆ ਗਿਆ, ਕੰਮ ਖਰਾਬ ਹੋ ਗਿਆ, ਉਹਨਾਂ ਦਾ ਬੰਦਾ ਸੀ,
ਜੇ ਪ੍ਰਗਟ Anandpur Sahib ਕਰ ਲਈ, ਉੱਪਰ ਹੁਣ ਕੀ ਕਰਨ ਜਾਂਦੇ?
ਪ੍ਰਚਾਰ ਬੰਦ ਹੋ ਗਿਆ। ਉੱਪਰ ਕੀ ਕਰਨ ਜਾਂਦੇ ਨੇ ਫਿਰ? ਨਾ ਮੰਦਰੇ ਜਾ ਕੇ ਉਹਨੇ ਰੱਖ ਦਿੰਦੀ ਆਪਣਾ ਲਿਆ ਕੇ, ਇਹ ਇੱਥੇ ਨਵਾਂ ਬਣਾ ਲੈਂਦੇ, ਉੱਥੇ ਹੀ ਕਰਨ ਜਾਂਦੇ ਨੇ ਫਿਰ।
ਪ੍ਰਗਟ ਦੇ ਉੱਤੇ
ਹੁਣ ਨਾ ਬਣਾ ਦੇਣ ਜੀ ਕਿਤੇ।
ਹੁਣ ਤਾਂ ਪਤਾ ਲੱਗ ਗਿਆ ਨਾ, ਹੁਣ ਉਸੇ ਮੰਦਰ 'ਚ ਕਥਾ ਸ਼ੁਰੂ ਕਰ ਦਾਂਗੇ ਅਸੀਂ, ਬਣਾ ਲੈਣ। ਜਦੋਂ ਇਹਦੀ ਕਥਾ ਸ਼ੁਰੂ ਹੋ ਗਈ ਨਾ ਗੁਰਦੁਆਰਿਆਂ 'ਚ, ਕੱਖ ਵੀ ਨਹੀਂ ਰਹਿਣਾ ਉਹਨਾਂ ਦੇ ਪੱਲੇ, ਕੱਖ ਵੀ ਨਹੀਂ ਰਹਿਣਾ। ਆੜੇ ਬੋਲਦੇ ਨੇ ਨਾ, ਇਹਨਾਂ ਕੋਲ ਰਹਿਣਾ ਹੀ ਕੱਖ ਨਹੀਂ, ਇਹਨਾਂ ਕੋਲ ਹੁਣ ਵੀ ਨਹੀਂ ਕੱਖ ਹੈਗਾ। ਇਹਨਾਂ ਕੋਲ ਕੀ ਹੈ? ਇਹ ਤਾਂ ਉਹ ਹਲਦੀ ਦੀ ਗੱਠੀ ਵਾਲੇ, ਇਹਨਾਂ ਕੋਲ ਤਾਂ ਹਲਦੀ ਦੀ ਗੱਠੀ ਵੀ ਹੈ ਨਹੀਂ, ਉਹ ਵੀ ਕੁਝ ਹੋਰ ਹੀ ਚੱਕੀ ਫਿਰਦੇ ਨੇ ਹਲਦੀ ਦੀ ਗੱਠੀ ਦੇ ਥਾਂ, ਉਹਨੂੰ ਹਲਦੀ ਦੀ ਗੱਠੀ ਸਮਝੀ ਫਿਰਦੇ ਨੇ। ਪਤਾ ਨਹੀਂ ਕਿੱਥੋਂ ਇਹਨਾਂ ਕੋਲ ਕੀ ਹੈ, ਸਮਝ ਨਹੀਂ ਆਉਂਦੀ ਕਿਹਦੇ ਆਸਰੇ ਐਡੀਆਂ ਐਡੀਆਂ ਗੱਲਾਂ ਕਰਦੇ ਨੇ, ਕੋਲ ਕੁਝ ਵੀ ਨਹੀਂ ਹੈ ਇਹਨਾਂ ਦੇ। ਬੇਇੱਜ਼ਤੀ ਉਹ ਹੋਊਗੀ ਪੰਡਤ ਦੀ ਕੀ ਹੋਈ ਸੀ ਜਿਹੜੀ ਇਹਨਾਂ ਦੀ ਹੋਊਗੀ ਬੇਇੱਜ਼ਤੀ। ਹਾਂਜੀ। ਅਦਮ ਚੰਡਾਲੀ ਭਈ ਬ੍ਰਾਹਮਣੀ, ਜਦ ਤਾਂ ਉਹ ਕਹਿੰਦੇ ਨੇ ਇੱਕ ਹੈ ਪਰਮੇਸ਼ਰ, ਫਿਰ ਠੀਕ ਹੈ, ਅੱਖਾਂ ਨੂੰ ਨਹੀਂ ਦੀਂਦਾ ਉਹ ਵੀ ਠੀਕ ਹੈ, ਨੌ ਵੀ ਠੀਕ ਲੈਂਦੇ ਨੇ, ਓਮ ਵੀ ਕਹਿੰਦੇ ਨੇ, ਓੰਕਾਰ ਅਸੀਂ ਕਹਿੰਦੇ ਆ। ਅੱਧੇ ਜਾ ਕੇ ਚੰਡਾਲੀ ਹੋ ਗਈ, ਬਸ ਸਰੀਰ ਤੇ ਖੜ ਗਈ ਫਿਰ ਆ ਕੇ, ਆਤਮਾ ਦੀ ਗੱਲ ਛੱਡੇ ਦਿੱਤੀ, ਦਰਸ਼ਨ ਅੱਖਾਂ ਨਾਲ ਗੱਲ ਆ ਗਈ। ਇਹ ਅੱਧੀ ਹੈ ਨਾ ਜਿਹੜੀ ਉਰਦ ਵੀ ਹੈ ਇਹ,
ਅੱਧੀ ਉਰਦ ਵੀ।
ਹਾਂ ਪੁੱਠੇ ਪਾਸੇ ਨੂੰ ਜਾਂਦੀ ਹੈ ਹੁਣ, ਇਹ ਉਰਦ ਵੀ ਡੁਬੋਣ ਵਾਲੀ ਹੋ ਗਈ ਇਹ ਭਵਸਾਗਰ ਚ ਨੂੰ, ਉਰਦ ਵੀ ਉਲਟ ਗਈ ਹੈ, ਸਿੱਧੇ ਰਸਤੇ ਤੋਂ ਪੁੱਠੇ ਰਸਤੇ ਪੈ ਗਈ, ਕਮਲੀ ਹੋ ਗਈ, ਸਿਵਿਆਂ ਦੇ ਰਾਹ ਪੈ ਗਈ।
ਲੱਗੀ ਤੇ ਰਸਤਾ।
ਸਿਵਿਆਂ ਦਾ ਰਾਹ ਜੰਮਣ ਮਰਨ ਹੋਰ ਕਾਹਦਾ ਰਾਹ ਹੈ? ਜੰਮਣ ਮਰਨ ਸਿਵਿਆਂ ਦਾ ਰਾਹ ਹੋਰ ਕਾਹਦਾ? ਉਹ ਜੰਮਣ ਮਰਨ ਦੇ ਰਾਹ ਪੈਣੇ ਸਿਵਿਆਂ ਦਾ ਰਾਹ ਹੈ, ਹੋਰ ਕਾਹਨੂੰ ਕੋਈ। ਜਦ ਕਮਲੀ ਹੋ ਜਾਂਦੀ ਹੈ ਬੁੱਧੀ ਤਾਂ ਸਿਵਿਆਂ ਦੇ ਰਾਹ ਪੈ ਜਾਂਦੀ ਹੈ, ਹੋਰ ਕਿਹੜੇ ਰਾਹ ਪਊ? ਇਹ ਤਾਂ ਮੁਕਤੀ ਦਾ ਰਾਹ ਹੈ ਜਾਂ ਸਿਵਿਆਂ ਦਾ ਰਾਹ ਹੈ, ਰਾਹ ਦੋ ਨੇ। ਉਰਦ ਵੀ ਹੈ, ਜੇ ਪੁੱਠੀ ਜਾਊਗੀ ਤਾਂ ਸਿਵਿਆਂ ਦੇ ਰਾਹ ਜਾਣਾ ਹੀ ਚਲੀ ਜਾਊਗੀ, ਸਿਵਿਆਂ 'ਚ ਪਹੁੰਚ ਜਾਊਗੀ।
ਜੇ ਦੂਏ ਪਾਸੇ ਨੂੰ ਜਾਊ ਮੁਕਤ ਹੋ ਜੂ।
ਆਪ ਰੂਪਾ ਅਪਾਰੀ।
ਤੀਰਥਾਂ ਦੇ ਰਾਹ ਤੇ ਪੈ ਗਈ।
ਫਿਰ ਜੇ ਆਪ ਰੂਪ ਹੈ, ਦੇਖੋ ਉਹ ਉਰਦ ਵੀ ਹੈ, ਅਦੀ ਉਰਦ ਵੀ ਹੈ। ਦੇਖੋ ਇੱਥੇ ਆਪ ਰੂਪ ਹੈ, ਜੇ ਤੇਰਾ ਰੂਪ ਸਹੀ ਹੈ, ਉਰਦ ਵੀ ਨਹੀਂ ਹੋਈ, ਪੁੱਠੀ ਨਹੀਂ ਹੋਈ ਮਤ, ਫਿਰ ਅਪਾਰੀ ਹੈ, ਫਿਰ ਤੇਰਾ ਦੇਖੋ ਹੁਣ ਇਹਦਾ ਮਿਲਾ ਕੇ ਅਰਥ ਕਰਦਾ, ਮਿਲਾ ਕੇ ਕਿਵੇਂ ਹੋ ਜਾਣਗੇ?
ਅਪਾਰੀ।
ਅੱਧੀ ਉਰਦ ਵੀ ਹੈ ਤਾਂ ਕੀ ਹੈ, ਅੱਧੀ ਹੈ ਪੁੱਠੇ ਰਾਹ ਪੈ ਗਈ, ਕਮਲੀ ਹੋ ਗਈ। ਤੇ ਜੇ ਆਪ ਰੂਪ ਹੈ, ਤੇਰਾ ਰੂਪ ਉਹੋ ਜਿਹਾ ਹੀ ਹੈ ਜਿਹੋ ਜਿਹਾ ਹੁੰਦਾ, ਫਿਰ ਅਪਾਰੀ ਹੈ, ਫਿਰ ਤੇਰਾ ਨਹੀਂ ਪਾਰ ਪਾ ਸਕਿਆ ਕੋਈ, ਅਪਾਰੀ ਹੈ ਫਿਰ। ਹਾਂ,
ਰਮਾ ਰਸਟਰੀ ਕਾਮ ਰੂਪ।
ਮਾਇਆ ਤੋਂ ਪਰੇ ਹੈ ਤੂੰ, ਅਪਾਰੀ ਹੈ, ਤੇਰਾ ਪਾਰ ਨਹੀਂ ਹੈ, ਮਾਇਆ ਤੋਂ ਪਰੇ ਹੈ ਤੂੰ। ਹਾਂਜੀ।
ਰਮਾ ਰਸਟਰੀ ਕਾਮ ਰੂਪਾ ਕੁਮਾਰੀ।
ਰਮਾ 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 ਰਾਮ ਦਾ ਇਸਤਰੀਲਿੰਗ ਲਫ਼ਜ਼ ਹੈ ਰਮਾ, ਰਾਮ ਦਾ ਇਸਤਰੀਲਿੰਗ ਰਮਾ ਹੈ। ਰਾਮ ਹੁੰਦਾ ਨਾ, ਰਾਮ ਪੁਲਿੰਗ ਹੈ, ਰਮਾ ਇਸਤਰੀਲਿੰਗ ਹੈ। ਰਮਾ
ਰਸਟਰੀ
ਕਿਉਂਕਿ ਬੁੱਧੀ ਹੈ, ਰਮਾ ਹੋਊਗੀ। ਸਭਾ ਘਟ ਰਾਮ ਬੋਲੇ ਆ ਨਾ, ਜਿਹੜੀ ਰਾਮ ਦੀ ਬਾਣੀ ਆ ਉਹ ਰਮਾ ਹੈ, ਜਿਹੜੇ ਰਾਮ ਦੇ ਬੋਲ ਨੇ ਉਹੀ ਤਾਂ ਰਮਾ ਹੈ। ਇਹ ਰਾਮ ਦੇ ਹੀ ਬੋਲ ਨੇ, ਜਿਹੜੀ ਬਾਣੀ ਹੈ ਰਾਮ ਦੇ ਬੋਲ ਨਹੀਂ ਹੈ।
ਰਮਾ ਰਸਟਰੀ
ਰਸ਼ਟਰੀ, ਰਸ਼ਟਰੀ ਕੀ ਹੈ? ਹਕੂਮਤ ਕਰਨ ਵਾਲੀ ਹੈ ਸਾਰਿਆਂ ਤੇ, ਨਾਮ ਸਾਰਿਆਂ ਤੇ ਹਕੂਮਤ ਕਰਦਾ ਨਾਮ। ਰਸ਼ਟਰੀ ਹੈ ਤੂੰ, ਹਕੂਮਤ ਕਰਨ ਵਾਲੀ ਹੈ ਸਾਰਿਆਂ ਤੇ, ਹੁਕਮ ਚਲਾਉਣ ਵਾਲੀ ਹੈ। ਇਹ ਐਸੀ ਮਾਤਾ ਸਾਰੀਆਂ ਮੱਤਾਂ ਤੇ ਹੁਕਮ ਚਲਾਉਂਦੀ ਹੈ,
ਰਸ਼ਟਰੀ।
ਉਹਨਾਂ ਦੀਆਂ ਕਮੀਆਂ ਦੱਸਦੀ ਹੈ, ਹੁਕਮ ਚਲਾਉਂਦੀ ਹੈ ਸਾਰਿਆਂ ਤੇ। ਤਾਂ ਹੀ ਤਾਂ ਇੰਦਰ ਨੂੰ ਰਾਜ ਦੇ ਦਿੱਤਾ ਸੀ। ਇੰਦਰ ਹੁਕਮ ਇੰਦਰ ਤੋਂ ਚਲਵਾਇਆ ਨਾ ਸਾਰਿਆਂ ਤੇ।
ਕਾਮ ਰੂਪਾ ਕੁਮਾਰੀ।
ਜੇ ਕਾਮ ਰੂਪ ਹੈ, ਦੇਖੋ ਹੁਣ ਅੱਧ ਤੋਂ ਦੂਏ ਪਾਸੇ ਆ ਜਾਣਾ। ਜੇ ਕਾਮ ਰੂਪ ਹੈ, ਕਾਮਨਾ ਤੇਰੇ ਚ, ਫਿਰ ਕੁਮਾਰੀਆਂ, ਫਿਰ ਕੀ ਹੈ? ਫਿਰ ਬਿਨਾਂ ਪਤੀ ਤੋਂ ਹੈ ਜੇ
ਹੂੰ।
ਰੋਵੇ
ਨਿਰਪ ਕੰਨਿਆ ਕੇ ਕਾਰਨ।
ਨਹੀਂ, ਨਹੀਂ ਪਤਾਰ, ਬਾਲੀ ਰੋਵੇ ਨਹੀਂ ਪਤਾਰ, Nanak ਦੁਖੀਆ ਸਭ ਸੰਸਾਰ।
ਹਾਂ, ਬਾਲੀ ਰੋਵੈ ਨਾਹੇ ਪਤਾਰ।
ਕੁਮਾਰੀਆਂ ਜੋ ਬਾਲੀ ਹੈ, ਥੋੜੀ ਉਮਰ ਹੈ, ਪਤਾਰ ਹੈ ਨਹੀਂ ਅਜੇ, ਬੁੱਧੀ ਛੋਟੀ ਹੋ ਗਈ, ਬਾਲੀ ਹੋ ਗਈ। ਰੋਵੇ ਬਾਲੀ ਨਹੀਂ ਪਤਾਰ। ਕੀ ਰੋਂਦੇ ਸੀ? ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ, ਇਹੀ ਬਾਲੀ ਬੁੱਧ ਸੀ, ਅੰਮ੍ਰਿਤ ਖੋਜਦੇ ਸੀ। ਸੋ ਅੰਮ੍ਰਿਤ ਗੁਰ ਤੇ ਪਾਇਆ, ਕਹਿੰਦੇ ਅਸੀਂ ਪਾ ਲਿਆ।
ਅੰਮ੍ਰਿਤ ਪਾਊਗੀ ਰਸ਼ਟਰੀ ਰਮਾ, ਰਮਾ ਅੰਮ੍ਰਿਤ ਪਾਊਗੀ, ਅੰਮ੍ਰਿਤ ਤੱਕ ਪਹੁੰਚੂ, ਬਾਲੀ ਨਹੀਂ ਪਹੁੰਚ ਸਕਦੀ।
ਕਾਮ ਰੂਪਾ ਕੁਮਾਰੀ।
ਕਾਮ ਰੂਪਾ ਕੁਮਾਰੀ ਨਹੀਂ ਪਹੁੰਚ ਸਕਦੀ। ਉਹ ਤਾਂ ਕਾਮਨਾ ਹੀ ਇਹਦੀ ਹੈ। ਕਾਮਨਾ ਅਧੀਨ ਕੈਸੇ ਪਾਵੇ ਭਗਵੰਤ ਕੋ।
ਭਗਵੰਤ
ਗਿਆਨ ਕੇ ਵਿਹੀਨ ਲੋਭ ਮੋਹ ਮੈਂ ਪ੍ਰਵੀਨ, ਇੱਕ ਕਾਮ ਕੇ ਅਧੀਨ ਕੈਸੇ ਪਾਵੇ ਭਗਵੰਤ। ਭਗਵੰਤ ਨੂੰ ਕਿਵੇਂ ਪਾ ਲੈਣਾ? ਜੇ ਕਾਮਨਾ ਭਗਵੰਤ ਕਿੱਥੋਂ ਮਿਲਣਾ? ਇਹ ਤਾਂ ਕਾਮਨਾ ਕਹਿੰਦੇ ਨੇ ਧਰਮ ਅਰਥ ਕਾਮ ਮੋਖ। ਕਾਮਨਾ ਵੀ ਹੈ, ਮੁਕਤੀ ਵੀ ਚਾਹੀਦੀ ਹੈ। ਇਹ ਦੋ ਨਹੀਂ ਮਿਲਦੇ ਹੁੰਦੇ ਕਦੇ ਵੀ। ਚਾਰ ਪਦਾਰਥ ਨੇ, ਧਰਮ ਅਰਥ ਕਾਮ ਮੋਖ, ਚਾਰੇ ਸਾਡਿਆਂ ਨੇ ਮੰਨ ਲਏ। ਧਰਮ ਅਰਥ ਕਾਮ ਮੋਖ ਕਾ ਦਾਤਾ ਤਾਂ ਆਤਮ ਗਿਆਨ ਹੈ। ਧਰਮ ਅਰਥ ਕਾਮ ਮੋਖ ਕਾ ਦਾਤਾ ਕੌਣ ਹੈ?
ਸਤਿਗੁਰ।
ਸਤਿਗੁਰ ਹੈ, ਤਤ ਗਿਆਨ ਹੈ। ਸਭੇ ਇੱਛਾ ਪੂਰੀਆਂ ਕਰਨੀਆਂ, ਕਾਮਨਾ ਪੂਰੀ ਕਰਨੀ, ਸਭੇ ਇੱਛਾ ਪੂਰੀਆਂ। ਜਾਂ ਪਾਇਆ ਅਗਮਾ ਪਰ ਉਹ ਛੱਡਤਾ। ਹਾਂਜੀ,
ਕਾਮ ਰੂਪਾ ਕੁਮਾਰੀ।
ਕਾਮ ਰੂਪ ਹੈ, ਕੁਮਾਰੀ ਹੈ, ਫਿਰ ਤੂੰ ਵਿਆਹੀ ਹੋਈ ਨਹੀਂ ਹੈ। ਜਾਂ ਕੁਆਰੀ ਤਾਂ ਚਾਓ, ਵਿਆਹੀ ਤਾਂ ਮਾਮਲੇ। ਇਹੋ ਪਛੋ ਤਾਂ ਵਤ ਕੁਆਰੀ ਨਾ ਥੀ ਹੈ। ਜੇ ਕੁਆਰੀ ਹੈ ਉਹਦਾ ਵਜੂਦ ਕੋਈ ਨਹੀਂ, ਉਹ ਰਹਿ ਨਹੀਂ ਸਕਦੀ, ਜੰਮਣ ਮਨ ਚ ਰਹੂ।
ਭਵੀ ਭਾਵਨੀ ਭੈਰਵੀ ਭੀਮ ਰੂਪਾ।
ਜੇ ਭਵੀ ਹੈ ਘੁੰਮ ਗਈ, ਪਾ ਜਾਣਾ, ਘੁੰਮ ਜਾਣਾ ਹੁੰਦਾ। ਪਰ ਵੀ
ਭਵੀ ਭਾਵਨੀ ਭੈਰਵੀ
ਭਵੀ ਭਾਵ, ਜੇ ਭਾਵਨਾ ਜਿਹੜੀ ਅੰਦਰ ਭੁੱਖ ਹੈ ਮਾਇਆ ਦੀ ਹੋ ਗਈ, ਪਾਉਗੀ,
ਭੈਰਵੀ
ਫਿਰ ਭੀਮ ਰੂਪ
ਭੀਮ ਰੂਪਾ।
ਭੈ ਦੇ ਵਿੱਚ ਦੱਬੀ ਹੋਈ ਹੈ।
ਭੈਰਵੀ
ਭੈਰਵੀ ਭੈ ਭੀਤ ਹੈ ਔਰ ਭੀਮ ਰੂਪ ਹੈ। ਭੀਮ ਰੂਪਾ ਭਿਆਨਕ ਰੂਪ ਹੈ। ਫਿਰ ਤੇਰਾ ਬੜੇ ਬੜੇ ਭਿਆਨਕ ਕੰਮ ਕਰ ਦਿੰਦੀ ਹੈ। ਫਿਰ ਤੂੰ ਧਰਮ ਦੇ ਨਾਂ ਤੇ ਬੜੇ ਬੜੇ ਪਾਪ ਹੋ ਜਾਂਦੇ ਨੇ, ਧਰਮ ਦੇ ਨਾਂ ਤੇ ਬੜੇ ਬੜੇ ਜੰਗ ਹੋ ਜਾਂਦੇ ਨੇ, ਕਤਲੋ ਗਾਰਦ ਹੋ ਜਾਂਦੇ ਨੇ। ਧਰਮ ਦੇ ਨਾਂ ਤੇ ਬਹੁਤ ਬੜੀਆਂ ਲੜਾਈਆਂ ਹੋਈਆਂ ਨੇ, ਦੁਨੀਆ ਮਾਰ ਕੇ ਤੇ ਦੋ ਜਣੇ ਦੂਜਿਆਂ ਦੀ। ਫਿਰ ਇਹ ਰੂਪ ਹੈ ਤੇਰਾ। ਜੇ ਮਾਇਆ, ਹਾਂ,
ਚੰਡਾਲੀ।
ਜੇ ਭਵੀ ਹੈ, ਭਵੀ ਭਾਵਨੀ।
ਜੇ ਸੱਚ ਤੋਂ ਭਵ ਗਈ ਨਾ, ਮਾਇਆ ਧਾਰੀ ਹੋ ਗਈ। ਜਦੋਂ ਤੇਰੇ 'ਚ ਇਹ ਇੱਛਾ ਪੈਦਾ ਹੋ ਗਈ ਰਾਜ ਦੀ, ਸੰਸਾਰ ਦੀ, ਫਿਰ ਤੇਰਾ ਰੂਪ ਇਹ ਹੈ। ਆਹ ਰੂਪ ਜਿਹੜਾ ਸਿੱਖਾਂ ਦਾ ਬਦਲਿਆ ਹੋਇਆ, ਇਹਦੇ ਕਰਕੇ ਬਦਲਿਆ ਹੋਇਆ।